ਨਸ਼ੇ ਨੇ ਇਸ ਮਾਂ ਦੀ ਜਿਹੜੀ ਗੋਦ ਹੈ ਸੁੰਨੀ ਕਰ ਦਿੱਤੀ ਹੈ।
ਪਤਾ ਨਹੀਂ ਹੁਣ ਕਿਹੜਾ ਨਸ਼ਾ ਕਰ ਲਿਆ, ਕਿਹੜੀ ਸ਼ਰਾਬ ਪੀਤੀ, ਸਾਨੂੰ ਨਹੀਂ ਪਤਾ। ਸਾਨੂੰ ਮੌਕੇ ਤੇ ਪੁਲਿਸ ਨੇ ਹੀ ਸੂਚਨਾ ਦਿੱਤੀ। ਨਹੀਂ, ਪ੍ਰਸ਼ਾਸਨ ਨੂੰ ਇਹੋ ਹੀ ਵੀ ਆਹ ਨੌਜਵਾਨ ਪੀੜ੍ਹੀ ਜਿਹੜੀ ਬਚਣੀ ਚਾਹੀਦੀ ਹੈ।
ਵੇਖੋ, ਜੇ ਨਹੀਂ ਬੰਦੇ ਰੋਕ ਸਕਦੇ, ਪੁਲਿਸ ਵਾਲੇ ਨਹੀਂ ਰੋਕ ਸਕਦੇ, ਇਹ ਬੀਬੀਆਂ ਉਹਨਾਂ ਨੂੰ ਰੋਕਣਗੀਆਂ। ਜਿਹਨੂੰ ਫੜਨਗੀਆਂ ਉਹਦੀ ਫੈਂਟੀ ਲਾਉਣਗੀਆਂ, ਉਹਦੀ ਲੱਤ ਬਾਂਹ ਤੋੜਨਗੀਆਂ, ਉਹਨੂੰ ਅੰਦਰ ਬੰਦ ਕਰਨਗੀਆਂ, ਫਿਰ ਪੁਲਿਸ ਵਾਲੇ ਨੂੰ ਬੁਲਾਉਣਗੀਆਂ।
ਇਹਨਾਂ ਸੋ ਛਿੱਤਰ ਫੇਰਨਾ ਚਾਹੀਦਾ ਜਾ ਕੇ, ਜਿਹੜਾ ਨਾ ਸੁਣੇ ਸਰਕਾਰਾਂ ਇਹੋ ਜਿਹੀਆਂ। ਵੋਟਾਂ ਲੈਣ ਨੂੰ ਤਾਂ ਮੂੰਹ ਚੁੱਕ ਕੇ ਆ ਜਾਂਦੇ ਨੇ, ਵੋਟਾਂ ਦੇਣ ਨੂੰ ਅਸੀਂ ਫ੍ਰੀ ਆ।
ਬੀਬੀਆਂ ਜਾਣਗੀਆਂ ਜ਼ਰੂਰ, ਚੂੜੀਆਂ ਲੈ ਕੇ ਜਾਣਗੀਆਂ ਥਾਣਿਆਂ 'ਚ, ਉਹਨਾਂ ਨੂੰ ਦੱਸਣਗੀਆਂ ਵੀ ਅਸੀਂ ਆ ਫੜੇ ਜੋ, ਤੁਸੀਂ ਪਾ ਕੇ ਬੈਠ ਜਾਓ।
ਜੇ ਨਹੀਂ ਸਰਕਾਰਾਂ ਕਰਨਗੀਆਂ ਤੇ ਚੂੜੀਆਂ ਦੇ ਦਾਂਗੇ ਉਹਨਾਂ ਨੂੰ ਪਾਉਣ ਵਾਸਤੇ, ਆ ਤੁਸੀਂ ਪਾ ਕੇ ਬੈਠੋ ਤੇ ਅਸੀਂ ਕੰਮ ਕਰਦੇ ਆ।
ਦੱਸ ਦੇਣਾ ਮੁੰਡਾ ਮੇਰਾ ਜਿਹੜਾ ਸਿਆਣਾ ਸੀ, ਅਗਲੇ ਮਹੀਨੇ ਵਿਆਹ ਸੀ ਉਹਦਾ। ਕੱਲਾ ਕੱਲਾ ਮੁੰਡਾ ਸੀ ਮੇਰਾ, ਬਹੁਤ ਮਿਹਨਤੀ ਸੀ।
ਪਰ ਇਹਦਾ ਪੂਰਾ ਇੱਕ ਹਫ਼ਤੇ ਦੇ ਬਾਅਦ ਵਿਆਹ ਸੀ, ਇਹਨੇ ਘੋੜੀ ਚੜ੍ਹਨਾ ਸੀ, ਪਰ ਇਹ ਮੁੰਡਾ ਉਸ ਤੋਂ ਪਹਿਲਾਂ ਹੀ ਨਸ਼ੇ ਨੇ ਮੌਤ ਦੀ ਘੋੜੀ ਚੜ੍ਹਾ ਦਿੱਤਾ।
ਫੋਟੋਆਂ ਵੀ ਹੈਗੀਆਂ ਮੁੰਡੇ ਦੀ, ਜਿਹਨੇ ਨਸ਼ਾ ਲਾਇਆ। ਮੈਂ ਕੁੱਟਿਆ ਵੀ ਹੈਗਾ ਉਹਨੂੰ ਜਾ ਕੇ। ਉਹਦਾ ਕੱਲਾ ਕੱਲਾ ਬੇਟਾ, ਮੈਂ ਕਿਹਾ ਹੋਰ ਨਾ ਕਿਸੇ ਦਾ ਮਾਰੀਂ ਤੇ ਤੂੰ ਭੱਜ ਜਾ।
ਸਰਕਾਰਾਂ ਨੇ ਕਿੱਡੇ ਕਿੱਡੇ ਦਾਅਵੇ ਕੀਤੇ ਕਿ ਹਫ਼ਤੇ ਵਿੱਚ ਨਸ਼ਾ ਖਤਮ ਕਰ ਦੇਵਾਂਗੇ। ਆਹ ਨਸ਼ਾ ਖਤਮ ਕੀਤਾ? ਇਹ ਮੌਤ ਦਾ ਸਮਾਨ ਕੌਣ ਵੰਡ ਰਿਹਾ? ਕੌਣ ਇਜਾਜ਼ਤ ਦੇ ਰਿਹਾ? ਇੱਕ ਹਫ਼ਤੇ ਦਾ ਦਾਅਵਾ ਕਿਹਨੇ ਕੀਤਾ ਸੀ? ਮੁੱਖ ਮੰਤਰੀ ਪੰਜਾਬ ਮਾਨ ਸਾਹਿਬ, ਜਵਾਬ ਦਿਓ। ਆਪਣੇ ਮੋਢਿਆਂ ਤੇ ਲੋਥਾਂ ਢੋ ਢੋ ਕੇ ਥੱਕ ਗਏ ਆ।
ਬੇਸ਼ੱਕ ਭਾਵੇਂ ਸਿਆਸੀ ਲੋਕਾਂ ਵਾਸਤੇ ਵੱਧ ਤੋਂ ਵੱਧ ਕੀ ਹੋਇਆ, ਇੱਕ ਵੋਟ ਹੀ ਤੇ ਘਟੀ ਹੈ, ਕੀ ਹੋਇਆ, ਉਹਨਾਂ ਨੂੰ ਇਹ ਲੱਗਾ ਹੋਏਗਾ।
ਉਹ ਇਹਨਾਂ ਸਰਕਾਰਾਂ ਦੇ ਘਰ ਵੀ ਪੁੱਤ ਨੇ, ਬਚਾ ਲਓ, ਨਹੀਂ ਤੇ ਹਰ ਮੋਮਬੱਤੀ ਹਰ ਪੁਲਿਸ ਥਾਣੇ ਦੇ ਬਾਹਰ, ਹਰ ਚੌਂਕੀ ਦੇ ਬਾਹਰ ਔਰ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ, ਔਰ ਸਰਕਾਰ ਦੇ ਨੁਮਾਇੰਦਿਆਂ ਦੇ ਘਰ ਦੇ ਬਾਹਰ ਇਹ ਮੋਮਬੱਤੀਆਂ ਹਰ ਵਾਰਡ ਵਿੱਚ ਜਗਣਗੀਆਂ।
ਇਹ ਅੱਜ ਮੋਮਬੱਤੀ ਨਹੀਂ ਜਗੀ, ਇਹ ਮੋਮਬੱਤੀ ਇਹਨਾਂ ਦੀਆਂ ਜੜ੍ਹਾਂ ਹਿਲਾਏਗੀ। ਇਹ ਹੱਥ ਖੜੇ ਕਰ ਦੇਣ ਸਰਕਾਰਾਂ ਵੀ ਸਾਡੇ ਕੋਲ ਨਹੀਂ ਨਸ਼ੇ ਵਾਲੇ ਫੜੇ ਜਾਣੇ। ਪ੍ਰਸ਼ਾਸਨ ਹੱਥ ਖੜਾ ਕਰ ਦੇਵੇ ਵੀ ਅਸੀਂ ਨਹੀਂ ਫੜਨਾ, ਨਾ ਫੜੇ ਜਾਣੇ, ਨਾ ਦਿਓਗੇ ਤੇ ਫੜਾਂਗੇ, ਦੇ ਦੇਵਾਂਗੇ ਨਾ।
ਮੈਂ ਤਾਂ ਸਗੋਂ ਮੁੜਿਆ, ਇਹ 10-15 ਦਿਨ ਲੱਗੇ ਕੰਮ 'ਚ ਮੇਰੇ। ਦੋ ਵਾਰ ਘਰੇ ਕਟਾਪਾ ਵੀ ਲੱਥਾ ਥੋੜਾ, ਤੇ ਉਹ ਗੱਲ ਨੂੰ ਮੈਂ ਵੀ ਲਿਆ ਮਾਂ ਵੀ ਡੇਲੀ 500 ਕਿੱਥੋਂ ਕੱਢਣਾ? ਉਹਨਾਂ ਦੀ ਜੇਬ 'ਚੋਂ ਤਾਂ ਪੈਣ ਡੇ, ਸਾਡੀ ਜੇਬ 'ਚੋਂ ਤਾਂ ਜਾਣ ਡੇ ਹਨਾ। ਉਹਨਾਂ ਦੇ ਮਨ 'ਚ ਡਰ ਹੀ ਹੈ ਨਹੀਂ ਗਾ, ਫੇਰ ਹੀ ਵੇਚਦੇ ਹੋ। ਤੇ ਡਰ ਹੁੰਦਾ ਤੇ ਉਹਨਾਂ ਨੂੰ ਲੋੜ ਕਾਹਦੀ ਹੈਗੀ ਇਹ ਗੱਲ ਕਰਨ ਦੀ?
ਪੰਜਾਬ ਦੇ ਵਿੱਚ ਨਸ਼ਿਆਂ ਦੇ ਕਹਿਰ ਦਾ ਪਹਾੜ ਜਿਹੜਾ ਆਮ ਪਰਿਵਾਰਾਂ ਦੇ ਉੱਤੇ ਇਸ ਕਦਰ ਡਿੱਗਾ ਏ ਕਿ ਉਹਨਾਂ ਦੇ ਇਕਲੌਤੇ ਚਿਰਾਗ ਜਿਹੜੇ ਨੇ ਘਰਾਂ ਦੇ, ਉਹ ਬੁਝ ਚੁੱਕੇ ਨੇ, ਯਾਨੀ ਕਿ ਉਹਨਾਂ ਦਾ ਵੰਸ਼ ਹੀ ਅੱਗੋਂ ਖਤਮ ਹੋ ਚੁੱਕਾ ਨੇ। ਐਸੇ ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਬਜ਼ੁਰਗਾਂ ਦਾ ਸਹਾਰਾ ਨਸ਼ੇ ਦੀ ਭੇਟ ਚੜ ਚੁੱਕਾ ਹੈ। ਸੋ ਨਸ਼ੇ ਦੇ ਸੌਦਾਗਰਾਂ ਨੇ ਚੰਦ ਕੁ ਰੁਪਈਆਂ ਦੀ ਖਾਤਰ, ਔਰ ਉਹਦੇ ਵਿੱਚ ਕੌਣ-ਕੌਣ ਸ਼ਾਮਲ ਨੇ? ਇਸ ਵੇਲੇ ਤੁਸੀਂ Housing Board Colony urban estate ਦੇ ਇਹਨਾਂ ਬੀਬੀਆਂ ਨੂੰ ਦੇਖ ਰਹੇ ਹੋ। ਇਹਨਾਂ ਦੇ ਹੱਥਾਂ ਦੇ ਵਿੱਚ ਇਹ ਮੋਮਬੱਤੀਆਂ ਨੇ ਔਰ ਇਹ ਕੈਂਡਲ ਮਾਰਚ ਕਰ ਰਹੀਆਂ ਨੇ। ਇਹ ਮੋਮਬੱਤੀਆਂ ਜਗਾ ਕੇ ਕੁੰਭਕਰਨ ਦੀ ਨੀਂਦੇ ਜਿਹੜੀਆਂ ਸਰਕਾਰਾਂ ਸੁੱਤੀਆਂ ਨੇ, ਪ੍ਰਸ਼ਾਸਨ ਸੁੱਤਾ ਹੈ, ਸੋ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹ ਰਹੀਆਂ ਨੇ ਕਿ ਜਿਵੇਂ ਇਸ ਸਾਹਮਣੇ ਜਿਹੜੀ ਮਾਂ ਖੜੀ ਹੈ, ਇਹਦਾ ਇਹ ਪੁੱਤਰ ਆ, ਦੇਖ ਰਹੇ ਹੋ ਤੁਸੀਂ ਕਿ ਅਜੇ ਉਹਨੇ ਜਵਾਨੀ ਤੋਂ, ਨੌਜਵਾਨੀ ਦੇ ਵਿੱਚ ਜਨਾ ਪੈਰ ਧਰਿਆ ਹੀ ਹੈ ਔਰ ਇਸ ਬੱਚੇ ਨੂੰ ਨਸ਼ੇ ਨੇ ਆਪਣੀ ਜਕੜ 'ਚ ਲੈ ਲਿਆ ਔਰ ਨਸ਼ੇ ਨੇ ਇਸ ਮਾਂ ਦੀ ਜਿਹੜੀ ਗੋਦ ਹੈ ਸੁੰਨੀ ਕਰ ਦਿੱਤੀ ਹੈ। ਔਰ ਇਸ ਮਾਤਾ ਤੋਂ ਅਸੀਂ ਜ਼ਰੂਰ ਜਾਣਾਂਗੇ ਕਿ ਮਾਤਾ ਜੀ, ਬੇਟੇ ਦਾ ਨਾਂ ਕੀ ਸੀ?
ਦਿਲਬਾਗ ਸਿੰਘ।
ਉਮਰ ਕਿੰਨੀ ਸੀ ਇਹਦੀ?
25-30 ਸਾਲ ਹੋਣੀ।
ਕੀ ਗੱਲ ਕੀ ਹੋਈ ਇਸ ਬੱਚੇ ਨਾਲ?
ਮੈਂ ਤੇ ਘਰ ਨਹੀਂ ਸੀ ਹੈਗੀ, ਮੈਂ ਵਾਂਢੇ ਗਈ ਹਾਂ। ਮੇਰੇ ਤੋਂ ਬਾਅਦ ਹੀ ਇਹ ਕੰਮ ਹੋਇਆ। ਉਹਦਾ ਤੇ ਗੱਡੀ ਚਲਾਉਂਦਾ ਸੀ, ਡਰਾਈਵਰੀ ਕਰਦਾ ਸੀ, ਮਗਰੋਂ ਪਤਾ ਨਹੀਂ ਕੀ ਹੋਇਆ।
ਨਹੀਂ, ਹੋਇਆ ਕਿਵੇਂ? ਤੁਹਾਨੂੰ ਇਹ ਤਾਂ ਪਤਾ ਲੱਗ ਗਿਆ ਕਿ ਤੁਹਾਡੇ ਪੁੱਤਰ ਦੀ ਮੌਤ ਦਾ ਅਸਲੀ ਕਾਰਨ ਕੀ ਹੈ, ਵਜ੍ਹਾ ਕੀ ਹੈ?
ਪਤਾ ਨਹੀਂ, ਉਹ ਸਾਰੇ ਆਂਦੇ ਵੀ ਹੱਥ 'ਚ ਬੋਤਲ ਸ਼ਰਾਬ ਦੀ ਸੀ। ਪਤਾ ਨਹੀਂ ਹੁਣ ਕਿਹੜਾ ਨਸ਼ਾ ਕਰ ਲਿਆ, ਕਿਹੜੀ ਸ਼ਰਾਬ ਪੀਤੀ, ਸਾਨੂੰ ਨਹੀਂ ਪਤਾ। ਸਾਨੂੰ ਮੌਕੇ ਤੇ ਪੁਲਿਸ ਨੇ ਹੀ ਸੂਚਨਾ ਦਿੱਤੀ। ਹਾਂਜੀ।
ਤੁਸੀਂ ਚਾਹੁੰਦੇ ਕੀ ਹੋ? ਮਤਲਬ ਤੁਹਾਡੀ ਕੁੱਖ ਤੇ ਸੁੰਨੀ ਹੋ ਗਈ ਆ, ਜਿੰਨੀਆਂ ਮਾਵਾਂ ਹੋਰ ਖਲੋਤੀਆਂ ਨੇ, ਹਰ ਮਾਂ ਦਾ ਪੁੱਤਰ ਹੈ ਔਰ ਹਰ ਮਾਂ ਜਿਹੜੀ ਹੈ ਆਪਣੇ ਆਂਚਲ ਦੇ ਥੱਲੇ ਇਹਨਾਂ ਬੱਚਿਆਂ ਨੂੰ ਲੁਕਾ ਕੇ ਰੱਖਣਾ ਚਾਹੁੰਦੀ ਹੈ, ਕਿਉਂਕਿ ਨਸ਼ੇ ਦਾ ਦਾਨਵ ਜਿਹੜਾ ਹਰੇਕ ਬੱਚੇ ਨੂੰ ਜਿਹੜਾ ਹੈ ਉਹ ਡੰਗਣ ਦੀ ਤਿਆਰੀ ਕਰ ਚੁੱਕਾ ਹੈ।
ਮੈਂ ਤਾਂ ਪ੍ਰਸ਼ਾਸਨ ਕੋਲ ਇਹੋ ਮੰਗ ਚਾਹੁੰਦੀ ਆ ਵੀ ਜਿਹੜੀ ਜਵਾਨੀ ਉਹ ਬਚੀ ਚਾਹੀਦੀ ਆ, ਬਚਣੀ ਚਾਹੀਦੀ ਆ। ਨਸ਼ਿਆਂ ਤੋਂ ਛੁਟਕਾਰਾ ਛੁੱਟਣਾ ਚਾਹੀਦਾ, ਛੁਟਕਾਰਾ ਹੋਣਾ ਚਾਹੀਦਾ। ਹੋਰ ਮੈਂ ਕੁਛ ਨਹੀਂ, ਪ੍ਰਸ਼ਾਸਨ ਨੂੰ ਇਹੋ ਹੀ ਵੀ ਆਹ ਨੌਜਵਾਨ ਪੀੜ੍ਹੀ ਜਿਹੜੀ ਬਚਣੀ ਚਾਹੀਦੀ ਆ।
ਸੋ ਪੁਲਿਸ ਵਾਲਿਓ, ਬੱਚੇ ਤਾਂ ਤੁਹਾਡੇ ਵੀ ਹੋਣਗੇ, ਪੁੱਤਰ ਤੁਹਾਡੇ ਵੀ ਹੋਣਗੇ। ਇਸ ਮਾਂ ਦੇ ਜਿਹੜੇ ਹੰਝੂ ਨੇ ਜ਼ਰੂਰ ਵੇਖੋ ਔਰ ਇਹ ਹੰਝੂ ਮਹਿਸੂਸ ਕਰਨ ਦੀ ਕੋਸ਼ਿਸ਼ ਕਰੋ। ਸਰਕਾਰ ਨੇ ਤੁਹਾਡੇ ਮੋਢਿਆਂ ਤੇ ਵਰਦੀ ਜਿਹੜੀ ਹੈ ਉਹ ਪਾ ਕੇ ਉਹਦੀ ਜ਼ਿੰਮੇਵਾਰੀ ਵੱਡੀ ਤੁਹਾਡੇ ਮੋਢਿਆਂ ਤੇ ਪਾਈ ਹੋਈ ਹੈ। ਤਨ ਤੇ ਸੋਹਣੀ ਤੁਹਾਡੇ ਵਰਦੀ ਹੈ, ਕਿਤੇ ਫਰਜ਼ ਵੀ ਉਸ ਵਰਦੀ ਵਾਂਗ ਕਿਤੇ ਬੇਦਾਗ ਕਰਦੇ ਹੋ ਤਾਂ ਇਹਨਾਂ ਮਾਵਾਂ ਦੇ ਪੁੱਤਰ ਬਚ ਸਕਦੇ ਨੇ। ਸੋ ਇਹ ਮਾਂ ਤੁਹਾਡੇ ਕੋਲੋਂ ਮੰਗ ਕੁਝ ਨਹੀਂ ਰਹੀ, ਇੱਕੋ ਗੱਲ ਮੰਗ ਰਹੀ ਹੈ ਕਿ ਮੇਰਾ ਪੁੱਤ ਤਾਂ ਨਸ਼ੇ ਦੀ ਭੇਂਟ ਚੜ ਗਿਆ, ਨਸ਼ੇ ਨੇ ਖਾ ਲਿਆ ਤੇ ਬਾਕੀ ਮਾਵਾਂ ਦੇ ਪੁੱਤ ਬਚਾ ਲਓ। ਪੁਲਿਸ ਦੇ ਕੋਲੋਂ ਇਹ ਮਾਂ ਰੋਂਦੀ ਕੁਰਲਾਉਂਦੀ ਹੋਈ ਬਾਕੀ ਬੱਚਿਆਂ ਦੀ ਜ਼ਿੰਦਗੀ ਮੰਗ ਰਹੀ ਹੈ, ਪਰ ਨਸ਼ੇ ਦੇ ਸੌਦਾਗਰ ਉਹਨਾਂ ਦੀ ਦੇਖ ਲਓ ਵਾਲ ਵਿੰਗਾ ਨਹੀਂ ਹੁੰਦਾ। ਹੀਰਾ ਵਾਲੀਆ ਜੀ ਜ਼ਿਲ੍ਹਾ ਪ੍ਰਧਾਨ ਨੇ ਬੀਜੇਪੀ ਦੇ, ਔਰ ਬੀਜੇਪੀ ਵੱਲੋਂ ਇਹ ਜਿਹੜਾ ਰੋਸ ਵਿਖਾਵਾ ਅੱਜ ਇਹ ਕੈਂਡਲ ਮਾਰਚ ਕੀਤਾ ਗਿਆ, ਇਹਦੇ ਪਿੱਛੇ ਵਜ੍ਹਾ?
ਵਜ੍ਹਾ ਤੁਹਾਡੇ ਸਾਹਮਣੇ ਆ। ਬੜੇ ਭਰੇ ਮਨ ਦੇ ਨਾਲ ਉਹ ਮਾਂ ਦੇ ਹੰਝੂ ਵੇਖ ਕੇ ਇਹ ਦਿਲ ਦੇ ਵਿੱਚ ਇੱਕ ਬਰੂਦ ਬਣ ਗਿਆ ਕਿ ਹਰ ਉਹ ਨੌਜਵਾਨ ਜਿਸ ਨੇ ਅਜੇ ਆਪਣੀ ਜਵਾਨੀ ਦੀ ਦਹਿਲੀਜ਼ ਦੇ ਵਿੱਚ ਪੈਰ ਹੀ ਰੱਖਿਆ ਸੀ, ਪੰਜਾਬ ਨੂੰ ਇੱਕ ਨੌਜਵਾਨਾਂ ਦਾ, ਗੱਭਰੂਆਂ ਦਾ ਇੱਕ ਸੂਬਾ ਮੰਨਿਆ ਜਾਂਦਾ ਸੀ ਕਿ ਪੰਜਾਬ ਦਾ ਗੱਭਰੂ, ਪੰਜਾਬੀ ਗੱਭਰੂ ਦੀ ਦੁਨੀਆ ਦੇ ਵਿੱਚ ਕਿਤੇ ਪਹਿਚਾਣ ਹੁੰਦੀ ਸੀ, ਕਿਤੇ ਕਬੱਡੀਆਂ, ਕਿਤੇ ਮੇਲਿਆਂ ਦੇ ਵਿੱਚ ਵੇਟ ਲਿਫਟਿੰਗ ਕਰਦੇ ਸੀ, ਕਿਤੇ ਭਲਵਾਨ ਬਣਦੇ ਸੀ, ਛਿੰਝਾਂ ਪਾਉਂਦੇ ਸੀ, ਉਹ ਕਿੱਥੇ ਗਈਆਂ? ਅੱਜ ਇਸ ਨੌਜਵਾਨ ਦੇ ਚਿਹਰੇ ਦੇ ਉੱਤੇ ਕਿਤੇ ਜੇ ਮੁੱਛ ਵੀ ਨਹੀਂ ਫੁੱਟੀ ਤੇ ਇਹ ਨਸ਼ੇ ਦੀ ਭੇਟ ਚੜ ਗਿਆ। ਉਹ ਮਾਂ ਦੇ ਹੰਝੂ ਵੇਖੇ ਨਹੀਂ ਜਾਂਦੇ, ਨਾ ਰੁਕਦੇ ਨੇ। ਸਰਕਾਰਾਂ ਨੇ ਕਿੱਡੇ ਕਿੱਡੇ ਦਾਅਵੇ ਕੀਤੇ ਕਿ ਹਫ਼ਤੇ ਵਿੱਚ ਨਸ਼ਾ ਖਤਮ ਕਰ ਦੇਵਾਂਗੇ, ਆਹ ਨਸ਼ਾ ਖਤਮ ਕੀਤਾ। ਇਹ ਇਸ ਨੌਜਵਾਨ ਦੀ ਕਹਾਣੀ ਨਹੀਂ ਗੀ। ਆ ਥੋੜੇ ਦਿਨ ਪਹਿਲਾਂ ਇਸੇ ਹੀ ਵਾਰਡ ਦੇ ਵਿੱਚੋਂ ਇੱਕ ਹੋਰ ਨੌਜਵਾਨ ਨਸ਼ੇ ਦੀ ਭੇਟ ਚੜਿਆ। ਕਈ ਨੌਜਵਾਨ ਨਸ਼ੇ ਦੀ ਭੇਟ ਚੜੇ। ਕੌਣ ਵੰਡ ਰਿਹਾ ਇਹ ਮੌਤ ਦਾ ਸਮਾਨ ਕੌਣ ਵੰਡ ਰਿਹਾ ਹੈ? ਕੌਣ ਇਜਾਜ਼ਤ ਦੇ ਰਿਹਾ ਹੈ? ਇੱਕ ਹਫ਼ਤੇ ਦਾ ਦਾਅਵਾ ਕਿਹਨੇ ਕੀਤਾ ਸੀ? ਮੁੱਖ ਮੰਤਰੀ ਪੰਜਾਬ ਮਾਨ ਸਾਹਿਬ, ਜਵਾਬ ਦਿਓ। ਆ ਮੋਮਬੱਤੀਆਂ ਹੱਥ 'ਚ ਫੜੀਆਂ ਮਾਤਾਵਾਂ ਨੇ, ਮੇਰੀਆਂ ਭੈਣਾਂ ਨੇ, ਮੇਰੇ ਨੌਜਵਾਨ ਵੀਰਾਂ ਨੇ, ਮੇਰੇ ਬਜ਼ੁਰਗਾਂ ਨੇ, ਜਵਾਬ ਦਿਓ ਇਹਨਾਂ ਨੂੰ। ਆਪਣੇ ਮੋਢਿਆਂ ਤੇ ਲੋਥਾਂ ਢੋ ਢੋ ਕੇ ਥੱਕ ਗਏ ਆ।
ਬੇਸ਼ੱਕ ਭਾਵੇਂ ਸਿਆਸੀ ਲੋਕਾਂ ਵਾਸਤੇ ਵੱਧ ਤੋਂ ਵੱਧ ਕੀ ਹੋਇਆ, ਇੱਕ ਵੋਟ ਹੀ ਤੇ ਘਟੀ ਹੈ, ਕੀ ਹੋਇਆ, ਉਹਨਾਂ ਨੂੰ ਇਹ ਲੱਗਾ ਹੋਏਗਾ, ਪਰ ਨਹੀਂ, ਇੱਕ ਮਾਂ ਦਾ ਪਰਿਵਾਰ ਉੱਜੜ ਗਿਆ, ਇੱਕ ਪੂਰੇ ਦਾ ਪੂਰਾ ਟੱਬਰ ਉੱਜੜ ਗਿਆ।
ਬਟਾਲਾ ਵਾਸੀਆਂ ਨੂੰ ਮੇਰੀ ਬੇਨਤੀ ਆ, ਮੇਰੀ ਅਪੀਲ ਆ, ਬਚਾ ਲਓ ਉਹਨਾਂ ਨੌਜਵਾਨ ਪੁੱਤਾਂ ਨੂੰ। ਸਾਡੇ ਘਰ ਵੀ ਪੁੱਤ ਨੇ, ਤੁਹਾਡੇ ਘਰ ਵੀ ਪੁੱਤ ਨੇ, ਮੁਲਾਜ਼ਮਾਂ ਦੇ ਘਰ ਵੀ ਪੁੱਤ ਨੇ, ਉਹ ਇਹਨਾਂ ਸਰਕਾਰਾਂ ਦੇ ਘਰ ਵੀ ਪੁੱਤ ਨੇ। ਬਚਾ ਲਓ, ਨਹੀਂ ਤੇ ਹਰ ਮੋਮਬੱਤੀ ਹਰ ਪੁਲਿਸ ਥਾਣੇ ਦੇ ਬਾਹਰ, ਹਰ ਚੌਂਕੀ ਦੇ ਬਾਹਰ ਔਰ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਔਰ ਸਰਕਾਰ ਦੇ ਨੁਮਾਇੰਦਿਆਂ ਦੇ ਘਰ ਦੇ ਬਾਹਰ ਇਹ ਮੋਮਬੱਤੀਆਂ ਹਰ ਵਾਰਡ ਵਿੱਚ ਜਗਣਗੀਆਂ। ਔਰ ਇਹ ਮੋਮਬੱਤੀਆਂ, ਇਹ ਅੱਜ ਮੋਮਬੱਤੀ ਨਹੀਂ ਜਗੀ, ਇਹ ਮੋਮਬੱਤੀ ਇਹਨਾਂ ਦੀਆਂ ਜੜ੍ਹਾਂ ਹਿਲਾਏਗੀ। ਮੈਂ ਅੱਜ ਇਹ ਦਾਅਵਾ ਕਰਦਾ ਵਾਂ, ਬਟਾਲਾ ਦੇ ਅੰਦਰ ਭਾਰਤੀ ਜਨਤਾ ਪਾਰਟੀ ਇਸੇ ਤਰ੍ਹਾਂ ਬਟਾਲੇ ਦੇ ਹਰ ਵਾਰਡ ਦੇ ਵਿੱਚ ਜਿੱਥੇ ਲੋਥਾਂ ਚੁੱਕਦੇ ਨੇ ਮਾਪੇ ਆਪਣੇ ਨੌਜਵਾਨ ਬੱਚਿਆਂ ਦੀਆਂ, ਉਹ ਜਵਾਬ ਮੰਗਣਗੇ ਇਹਨਾਂ ਮੋਮਬੱਤੀਆਂ ਨੂੰ ਜਗਾ।
ਜੀ ਬਿਲਕੁਲ, ਤੁਸੀਂ ਕਹਿੰਦੇ ਹੋ ਕਿ ਨਸ਼ਾ ਵਿਕ ਰਿਹਾ। ਬਟਾਲਾ ਪੁਲਿਸ ਜਿਹੜੀ ਹੈ ਪਿਛਲੇ ਕਾਸੋ ਆਪਰੇਸ਼ਨ ਦੇ ਤਹਿਤ ਜਗ੍ਹਾ ਜਗ੍ਹਾ ਦੇ ਉੱਤੇ ਰੇਡ ਮਾਰਦੀ ਹੈ, ਸਾਰਾ ਕੁਝ ਕਰਦੀ ਹੈ। ਨਸ਼ਾ ਹੁੰਦਾ ਤਾਂ ਫੜਿਆ ਨਾ ਜਾਂਦਾ। ਪੰਜਾਬ ਪੁਲਿਸ ਦੀ ਸਖਤਾਈ ਹੈ ਪੂਰੀ ਔਰ ਇਸ ਵੇਲੇ ਪ੍ਰਸ਼ਾਸਨ ਪੂਰਾ ਮੁਸਤੈਦ ਹੈ। ਨਸ਼ਾ ਤਾਂ ਇਸ ਵੇਲੇ ਪੁਲਿਸ ਨੇ ਨੱਥ ਪਾਈ ਹੋ ਰਹੀ ਹੈ, ਤੁਸੀਂ ਕਹਿ ਰਹੇ ਹੋ ਕਿ ਨਸ਼ਾ ਬਹੁਤ ਵਿਕ ਰਿਹਾ।
ਕਿਹੜਾ ਮੁਸਤੈਦੀ ਕੀਤੀ ਆ? ਆ ਨੌਜਵਾਨ ਮਰ ਰਹੇ ਨੇ, ਕਿਹੜੀ ਮੁਸਤੈਦੀ ਕੀਤੀ ਆ? ਇਹਨਾਂ ਮਾਵਾਂ ਕੋਲੋਂ ਪੁੱਛੋ।
ਹਸਪਤਾਲ ਮੈਂ ਭਾਜੀ ਰੋਜ਼ ਜਾਂਦੀ ਹਾਂ ਦਵਾਈ ਲੈਣ, ਤੇ ਉੱਥੇ 100 ਦੇ ਕਰੀਬ ਮੁੰਡਾ ਹੁੰਦਾ ਜਿਹੜਾ ਡਿੱਗਦਾ ਢਹਿੰਦਾ ਸੜਕਾਂ ਤੇ ਤੁਰਿਆ ਫਿਰਦਾ ਵਾ। ਕਿੱਥੇ ਨਸ਼ਾ ਕੱਢਿਆ?
ਕਿਹਨੂੰ ਪਰਚਾ, ਕਿਸ ਤੇ ਪਰਚਾ ਕੀਤਾ? ਉਹ ਮਗਰਮੱਛ ਤੇ ਕਿਸੇ ਤੇ ਪਰਚਾ ਕੀਤਾ? ਰਿਸ਼ਪਾਲ ਜੀ, ਤੁਸੀਂ ਮੀਡੀਆ ਰਾਹੀਂ ਮੈਨੂੰ ਸਾਬਤ ਕਰ ਦਿਓ ਕਿਹੜਾ ਮਗਰਮੱਛ ਨਸ਼ੇ ਦਾ ਸੌਦਾਗਰ ਫੜਿਆ।
ਤੁਹਾਡਾ ਸੁਨੇਹਾ, ਮੀਡੀਆ ਦਾ ਕੰਮ ਹੈ ਤੁਹਾਡਾ ਸੁਨੇਹਾ ਸਰਕਾਰ ਤੱਕ ਪਹੁੰਚਾਉਣਾ, ਪ੍ਰਸ਼ਾਸਨ ਤੱਕ ਪਹੁੰਚਾਉਣਾ। ਤੁਸੀਂ ਦੱਸੋ, ਮਗਰਮੱਛ ਨੂੰ ਜਾਣਦੇ ਹੋ? ਪਿਛਲੇ ਦਿਨਾਂ ਦੇ ਵਿੱਚ ਕਈ ਐਸੇ NGO ਸੀ, ਸਮਾਜ ਸੇਵੀ ਸੀ, ਜੁਰਤ ਕੀਤੀ, ਦਲੇਰੀ ਕੀਤੀ, ਜਿਹੜੇ ਵੀ ਨਸ਼ਾ ਵੇਚਣ ਵਾਲੇ ਮਗਰਮੱਛ ਉਹਨਾਂ ਦੇ ਨਾਂ ਚੱਕ ਕੇ ਵੱਡੇ ਵੱਡੇ ਬੋਰਡਾਂ ਦੇ ਵਿੱਚ ਲਾ ਕੇ ਤੇ ਹੋਰਡਿੰਗ ਲਗਾ ਦਿੱਤੇ ਸੀ। ਇਹ ਕੰਮ ਕਿਸੇ ਸਿਆਸੀ ਪਾਰਟੀ ਨੇ ਨਹੀਂ ਸੀ ਕੀਤਾ, ਇੱਕ NGO ਦੇ ਬੰਦੇ ਨੇ ਜਾਨ ਤੇ ਖੇਡ ਕੇ ਕਰਤਾ ਸੀ। ਇਹ ਤੁਸੀਂ ਸਿਆਸੀ ਪਾਰਟੀ, ਜੇ ਤੁਸੀਂ ਨਸ਼ੇ ਦੇ ਸੌਦਾਗਰਾਂ ਨੂੰ ਜਾਣਦੇ ਹੋ, ਨਹੀਂ ਮੀਡੀਆ ਅਗਾੜੀ ਦੱਸਣਾ, ਨਹੀਂ ਬੋਰਡ ਲਾਣੇ, ਤੇ SSP ਸਾਹਿਬ ਨੂੰ ਦਿਓ ਨਾ ਲਿਸਟ ਉਹਨਾਂ ਦੀ।
ਆ ਦਿਓ, ਮੈਂ ਦੱਸਦਾ। ਤੁਸੀਂ ਮੇਰੇ ਕੋਲ ਇਹ ਜਵਾਬ ਮੰਗਿਆ ਕਿ ਸਿਆਸੀ ਪਾਰਟੀ ਉਹ NGO ਨੇ ਸਾਹਮਣੇ ਬੋਰਡ ਲਾ ਦਿੱਤੇ, ਇਹ ਹੱਥ ਖੜੇ ਕਰਦੇ ਨੇ ਸਰਕਾਰਾਂ ਵੀ ਸਾਡੇ ਕੋਲ ਨਹੀਂ ਨਸ਼ੇ ਵਾਲੇ ਫੜੇ ਜਾਣੇ। ਪ੍ਰਸ਼ਾਸਨ ਹੱਥ ਖੜਾ ਕਰ ਦੇਵੇ ਵੀ ਅਸੀਂ ਨਹੀਂ ਫੜਨਾ, ਨਾ ਫੜੇ ਜਾਣੇ, ਨਾ ਦਿਓ ਕਿਤੇ ਫੜਾਂਗੇ, ਦੇ ਦੇਵਾਂਗੇ ਨਾ।
ਕਿਉਂ ਨਹੀਂ ਫੜਦੇ? ਤੁਹਾਨੂੰ ਕੀ ਲੱਗਦਾ ਉਹ ਸ਼ਰੇਆਮ ਨਸ਼ਾ ਕਿੱਦਾਂ ਵੇਚ ਸਕਦੇ ਨੇ? ਪੁਲਿਸ ਦੀ ਇੰਨੀ ਸਖਤਾਈ ਹੋਵੇ, ਸਾਰਾ ਕੁਝ ਹਰ ਪਾਸੇ ਲਾਲਾ ਲਾਲਾ ਹੋ ਰਹੀ ਹੋਵੇ ਔਰ ਸ਼ਰੇਆਮ ਨਸ਼ਾ ਵੇਚਣ, ਇਹ ਹਿੰਮਤ ਤੇ ਦਲੇਰੀ ਆਉਂਦੀ ਕਿੱਥੋਂ?
ਰੁਖ ਚੇਂਜ ਕਰੋ ਰਿਸ਼ਪਾਲ ਜੀ, ਤੁਸੀਂ ਬੇਬਾਕ ਹੋ, ਬੇਧੜਕ ਹੋ, ਨਿਧੜਕ ਹੋ, ਰੁਖ ਚੇਂਜ ਕਰੋ। ਕਿਉਂ ਨਹੀਂ ਫੜਦੇ ਤੁਸੀਂ ਵੀ ਜਾਣਦੇ ਹੋ, ਕਿਉਂ ਨਹੀਂ ਫੜਦੀਆਂ ਸਰਕਾਰਾਂ ਤੁਸੀਂ ਵੀ ਜਾਣਦੇ ਹੋ। ਤੁਸੀਂ ਇਹ ਮੇਰੇ ਕੋਲ ਸਵਾਲ ਨਾ ਪੁੱਛੋ, ਤੁਸੀਂ ਆਪਣੀ ਆਤਮਾ 'ਚ ਝਾਤੀ ਮਾਰੋ। ਤੁਸੀਂ ਵੀ ਨੌਜਵਾਨ ਹੋ, ਤੁਹਾਡੇ ਵੀ ਨੌਜਵਾਨ ਬੱਚੇ ਨੇ।
ਤੁਸੀਂ ਵਿਰੋਧੀ ਧਿਰ ਹੋ, ਬਹੁਤ ਵੱਡੀ ਧਿਰ ਹੋ ਔਰ ਦੇਸ਼ ਦੇ ਉੱਪਰ ਸਰਕਾਰ ਜਿਹੜੀ ਹੈ ਤੁਹਾਡੀ ਹੈ ਔਰ ਇਹ ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਹੈ ਕਿ ਇਸ ਪੰਜਾਬ ਦੇ ਵਿੱਚ ਵੀ ਆਪਣੀ ਵਿਰੋਧੀ ਧਿਰ ਦੀ ਭੂਮਿਕਾ ਤੇ ਨਿਭਾਓ। ਇਸ ਬਟਾਲੇ ਦੇ ਵਿੱਚ ਜੇਕਰ ਕੋਈ ਨਸ਼ੇ ਦਾ ਕਹਿਰ ਚੱਲ ਰਿਹਾ, ਅਗਰ ਕੋਈ ਚੁੱਪ ਹੈ, ਤੁਹਾਡਾ ਤਾਂ ਫਰਜ਼ ਬਣਦਾ ਹੈ ਕਿ ਨਾ ਉੱਠੋ, ਜਾਗੋ ਤੇ ਲੋਕਾਂ ਨੂੰ ਜਗਾਓ।
ਆ ਮੋਮਬੱਤੀਆਂ ਫੜ ਕੇ ਜਾਗੇ ਆ, ਇਹ ਹੋਰ ਕਿੱਦਾਂ ਜਾਗੀਦਾ? ਆ ਮਾਂ ਦਾ ਪੁੱਤ ਫੋਟੋ ਲੈ ਕੇ ਖਲੋਤੀ ਆ ਪੁੱਤ ਦੀ ਆਪਣੇ ਦੀ, ਆ ਮੋਮਬੱਤੀਆਂ ਲੈ ਕੇ ਸਾਰੀ ਭਾਰਤੀ ਜਨਤਾ ਪਾਰਟੀ ਇਹਨਾਂ ਦੇ ਨਾਲ ਖੜੀ ਆ। ਆ ਬਾਪੂ, ਆ ਮੇਰੇ ਬਜ਼ੁਰਗ, ਪੁੱਛੋ ਇਹਨਾਂ ਨੂੰ, ਆਪਣੇ ਮੋਢਿਆਂ ਤੇ ਲਾਸ਼ ਢੋਈ ਆ ਬੱਚੇ ਦੀ?
ਜੀ ਜੀ ਜੀ, ਕੀ ਹੋਇਆ ਸੀ?
ਹਸਪੀਟਲ ਨੂੰ ਲਾਸ਼ ਮਿਲੀ ਉਹਦੀ, ਨਸ਼ੇ ਦੇ ਵਿੱਚ ਹੀ ਮਿਲੀ।
ਦੱਸੋ, ਆ 10 ਦਿਨ ਹੋਏ ਆ,
10 ਦਿਨਾਂ ਮੁੰਡਾ ਮੇਰਾ ਇੰਨਾ ਸਿਆਣਾ ਸੀ, ਅਗਲੇ ਮਹੀਨੇ ਵਿਆਹ ਸੀ ਉਹਦਾ।
ਦਿਓ ਜਵਾਬ,
ਕੱਲਾ ਕੱਲਾ ਮੁੰਡਾ ਸੀ ਮੇਰਾ, ਬਹੁਤ ਮਿਹਨਤੀ ਸੀ।
ਇਹਨਾਂ ਅੱਖਾਂ ਦਾ ਜਵਾਬ ਦਿਓ।
ਨਸ਼ਾ ਕਰਦਾ ਸੀ ਬੇਟਾ ਤੁਹਾਡਾ?
ਨਸ਼ਾ ਨਹੀਂ ਕਰਦਾ, ਪਹਿਲਾਂ ਨਹੀਂ ਕਰਦਾ ਨਸ਼ਾ, ਪਤਾ ਨਹੀਂ ਯਕਦਮ ਇਹਨੇ ਪਹਿਲੀ ਤਰੀਕ ਤੋਂ ਨਸ਼ਾ ਕੀਤਾ ਵਾ।
ਲਾਤਾ ਨਸ਼ਾ।
ਨਸ਼ਾ ਲਾਤਾ ਕਿਸੇ ਨੇ। ਮੇਰੇ ਕੋਲ ਵੀਡੀਓ ਫੋਟੋਆਂ ਵੀ ਹੈਗੀਆਂ ਮੁੰਡੇ ਦੀ ਜਿਹਨੇ ਨਸ਼ਾ ਲਾਇਆ। ਮੈਂ ਕੁੱਟਿਆ ਵੀ ਹੈਗਾ ਉਹਨੂੰ ਜਾ ਕੇ, ਉਹਦਾ ਵੀ ਕੱਲਾ ਕੱਲਾ ਬੇਟਾ। ਮੈਂ ਕਿਹਾ ਹੋਰ ਨਾ ਕਿਸੇ ਦਾ ਮਾਰੀ ਤੇ ਤੂੰ ਭੱਜ ਜਾ।
ਮੈਂ ਕਿਹਾ ਮੇਰਾ ਤਾਂ ਮਰ ਗਿਆ ਨਾ, ਤੂੰ ਨਾ ਮਰ ਜੀਂ ਕਿਤੇ।
ਜੀ, ਤੁਸੀਂ ਪੁਲਿਸ ਨੂੰ ਨਹੀਂ ਦੱਸਿਆ ਵੀ ਇਹ ਬੰਦਾ ਨਸ਼ਾ ਵੇਚ?
ਨਾ, ਮੈਂ ਨਹੀਂ ਦੱਸਿਆ ਕਿਸੇ ਨੂੰ ਜੀ।
ਇਹ ਹੁਣ ਇੱਕ ਪਾਸੇ ਇੱਕ ਬਾਪੂ ਆ ਜਿਹਦਾ ਪੁੱਤ ਨਸ਼ੇ ਨੇ ਖਾ ਲਿਆ ਔਰ ਇੱਕ ਪਾਸੇ ਇੱਕ ਮਾਂ ਵਾ ਜਿਹਦਾ ਪੁੱਤ ਜਿਹੜਾ ਨਸ਼ੇ ਨੇ ਖਾ ਲਿਆ ਔਰ ਸਾਹਮਣੇ ਬੀਜੇਪੀ ਪਾਰਟੀ ਹੈ ਜਿਹੜੀ ਇਹ ਨਸ਼ੇ ਦੇ ਖਿਲਾਫ ਜੰਗ ਜਿਹੜੀ ਹੈ ਐਲਾਨੇ ਜੰਗ ਕਰ ਚੁੱਕੀ ਹੈ।
ਭਾਰਤੀ ਜਨਤਾ ਪਾਰਟੀ ਕਾਨੂੰਨ ਪਸੰਦ ਆ ਔਰ ਕਾਨੂੰਨ ਨੂੰ ਇਹ ਮੋਮਬੱਤੀਆਂ ਜਗਾ ਕੇ ਦੱਸਣਾ ਚਾਹੁੰਦੀ ਆ, ਐਸਐਸਪੀ ਸਾਹਿਬ, ਉਹਨਾਂ ਨਸ਼ੇ ਦੇ ਸੌਦਾਗਰਾਂ ਨੂੰ, ਉਹਨਾਂ ਮਗਰਮੱਛਾਂ ਨੂੰ ਫੜੋ। ਉਹਨਾਂ ਗਰੀਬ ਜਨਤਾ ਨੂੰ ਜਿਹੜੇ ਪੁੜੀਆਂ ਜਿਹੜੇ ਸੌਦਾਗਰ ਦੇ ਜਾਂਦੇ, ਉਹਨਾਂ ਨੂੰ ਨਾ ਫੜੋ। ਉਹਨਾਂ ਤੇ ਪਰਚਿਆਂ ਦੇ ਕੇ ਆਪਣੀ ਜਿਹੜੀ ਇੱਕ ਲੜੀ ਆ ਉਹ ਨਾ ਵਧਾਓ। ਪੰਜਾਬ ਸਰਕਾਰ ਨੇ ਜੋ ਆਰਡਰ ਕੀਤਾ ਵਾ ਉਹ ਨਾ ਵਧਾਓ ਕਿ ਅੱਜ 100 ਪਰਚਾ ਦੇਤਾ, ਅੱਜ 500 ਪਰਚਾ ਦੇਤਾ। ਉਹਨਾਂ ਮਗਰਮੱਛਾਂ ਨੂੰ ਫੜੋ।
ਮਗਰਮੱਛਾਂ ਦੇ ਨਾਂ ਦੱਸਣ ਦੀ ਜੁਰਅਤ ਕੌਣ ਕਰੂਗਾ, ਦਲੇਰੀ ਕੌਣ ਕਰੂਗਾ? ਬਾਹਰੋਂ ਤਾਂ ਫਰਿਸ਼ਤਾ ਕੋਈ ਆਉਣਾ ਨਹੀਂ।
ਮਗਰਮੱਛ ਲੱਭਣੇ ਪੁਲਿਸ ਦਾ ਕੰਮ ਆ, ਸਰਕਾਰ ਦਾ ਕੰਮ ਆ। ਅਸੀਂ ਵੀ ਦੱਸਾਂਗੇ ਜਿਹੜੇ ਸਾਡੇ ਨੋਟਿਸ ਦੇ ਵਿੱਚ ਵਾ, ਪਰ ਮਗਰਮੱਛ ਫੜਨਾ ਸਰਕਾਰਾਂ ਦਾ ਕੰਮ ਆ। ਮੈਂ ਪਹਿਲਾਂ ਐਲਾਨ ਕਰ ਚੁੱਕਾ, ਉਹ ਹੱਥ ਖੜੇ ਕਰ ਦੇਣ, ਫਿਰ ਅਸੀਂ ਲੱਭ ਲੈਂਦੇ ਹਾਂ।
ਜੀ, ਰਕੇਸ਼ ਭਾਟੀਆ ਜੀ, ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ?
ਪੰਜਾਬ ਦੇ ਬਹੁਤ ਬੁਰੇ ਹਾਲਾਤ ਨੇ। ਜਦੋਂ ਦੀ ਸਰਕਾਰ ਬਦਲੀ ਹੈ, ਪੰਜਾਬ ਰਾਜਨੀਤੀ ਦੀ ਭੇਂਟ ਚੜ ਗਿਆ। ਨੌਜਵਾਨ ਬੱਚਿਆਂ ਦੀਆਂ ਲਾਸ਼ਾਂ ਢੋ ਕੇ ਮਾਤਾ ਪਿਤਾ, ਉਹਨਾਂ ਦੇ ਪਰਿਵਾਰ, ਤੁਸੀਂ ਦੇਖੋ ਕੀ ਹਾਲ ਹੈ। ਮਾਤਾ ਜੀ ਨੂੰ ਦੇਖ ਰਹੇ ਹੋ, ਉਹਨਾਂ ਦੇ ਬੇਟੇ ਦੀ ਫੋਟੋ ਫੜੀ ਦੀ ਹੈ। ਬਾਪੂ ਜੀ ਦਾ ਬੱਚਾ 10 ਦਿਨ ਪਹਿਲਾਂ, ਜਿਹਦਾ ਅਗਲੇ ਮਹੀਨੇ ਜਿਹਦੀ ਸ਼ਾਦੀ ਹੈ, ਉਹਦੀ ਉਮਰ 25-30 ਸਾਲ ਹੋਏਗੀ। ਐਸੇ ਜਵਾਨ ਜਿਨ੍ਹਾਂ ਦੇ ਸਿਰ ਦੇ ਉੱਤੇ ਇਹਨਾਂ ਨੇ ਪਾਲਿਆ ਪੋਸਿਆ, ਬੁਢਾਪੇ ਦਾ ਸਹਾਰਾ ਬੱਚਾ। ਹਰ ਇੱਕ ਮਾਂ ਪਿਓ ਦੀ ਉਮੀਦ ਹੁੰਦੀ ਹੈ ਵੀ ਮੇਰਾ ਬੱਚਾ ਜਵਾਨ ਹੋਏਗਾ, ਪਰਿਵਾਰ ਦਾ ਸਹਾਰਾ ਬਣੇਗਾ। ਸਰਕਾਰਾਂ ਨੂੰ ਜਾਗਣਾ ਚਾਹੀਦਾ, ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ। ਮੈਂ ਤੇ ਇਹ ਗੱਲ ਕਹਾਂਗਾ ਕਿ ਪ੍ਰਸ਼ਾਸਨ ਨੂੰ ਕੋਈ ਵੀ ਰਾਜਨੀਤਿਕ ਦਬਾਅ ਨੂੰ ਨਹੀਂ ਝੱਲਣਾ ਚਾਹੀਦਾ ਇਸ ਮਾਮਲੇ ਦੇ ਵਿੱਚ। ਪ੍ਰਸ਼ਾਸਨ ਜਿਹੜਾ ਸਹੀ ਤਰੀਕੇ ਦੇ ਨਾਲ ਅਗਰ ਇਹ ਕਾਰਵਾਈ ਕਰੇ ਤਾਂ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਸਭ ਕੁਝ ਕਰ ਸਕਦਾ, ਸਰਕਾਰਾਂ ਸਭ
ਅਸੀਂ ਮਾਤਾਵਾਂ ਦੇ ਕੋਲੋਂ ਵੀ, ਬਾਕੀ ਭੈਣਾਂ ਦੇ ਕੋਲੋਂ ਵੀ ਜਾਣਾਂਗੇ। ਬੱਚੇ ਇਹਨਾਂ ਦੇ ਵੀ ਨੇ ਔਰ ਬੱਚਿਆਂ ਦੀ ਗੱਲ ਕਰੀਏ ਤਾਂ ਮਾਸੂਮ ਬੱਚੇ ਆ ਸਾਹਮਣੇ ਦੇਖ ਰਹੇ ਹੋ ਤੁਸੀਂ, ਮਾਸੂਮ ਬੱਚੇ ਇੱਧਰ ਵੀ ਨੇ ਔਰ ਇਹਨਾਂ ਨੇ ਵੀ ਵੱਡੇ ਹੋਣਾ। ਪਰ ਜੇਕਰ ਇਹ ਜਿਹੜਾ ਕਹਿਰ ਹੈ ਇਸ ਮੁਹੱਲੇ ਤੇ, ਇਸ ਇਲਾਕੇ ਤੇ, ਪੂਰੇ ਪੰਜਾਬ ਤੇ ਟੁੱਟ ਰਿਹਾ। ਜੀ ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਕੀ ਚਾਹੁੰਦੇ, ਹੱਲ ਕਿੱਦਾਂ ਹੋਏਗਾ, ਨਸ਼ਾ ਰੁਕੇਗਾ ਕਿਵੇਂ?
ਇਹ ਸਰਕਾਰਾਂ ਹੀ ਰੋਕ ਸਕਦੀਆਂ ਜੀ।
ਸਰਕਾਰਾਂ ਕਿਉਂ ਭਾਜੀ ਰੋਕ ਸਕਦੀਆਂ ਨੇ? ਵੇਖੋ, ਜੇ ਨਹੀਂ ਬੰਦੇ ਰੋਕ ਸਕਦੇ, ਪੁਲਿਸ ਵਾਲੇ ਨਹੀਂ ਰੋਕ ਸਕਦੇ, ਕੋਈ ਨਹੀਂ ਰੋਕ ਸਕਦਾ, ਇਹ ਬੀਬੀਆਂ ਉਹਨਾਂ ਨੂੰ ਰੋਕਣਗੀਆਂ। ਜਿਹਨੂੰ ਫੜਨਗੀਆਂ ਉਹਦੀ ਫੈਂਟੀ ਲਾਉਣਗੀਆਂ, ਉਹਦੀ ਲੱਤ ਬਾਂਹ ਤੋੜਨਗੀਆਂ, ਉਹਨੂੰ ਅੰਦਰ ਬੰਦ ਕਰਨਗੀਆਂ, ਫਿਰ ਪੁਲਿਸ ਵਾਲੇ ਨੂੰ ਬੁਲਾਉਣਗੀਆਂ। ਜੇ ਤੇ ਇਹ ਕੰਟਰੋਲ ਕਰਨਗੇ ਤੇ ਠੀਕ ਆ, ਨਹੀਂ ਤੇ ਫਿਰ ਬੀਬੀਆਂ ਤੇ ਕਰਨਗੀਆਂ। ਬੀਬੀਆਂ ਜਾਣਗੀਆਂ ਜ਼ਰੂਰ, ਚੂੜੀਆਂ ਲੈ ਕੇ ਜਾਣਗੀਆਂ ਥਾਣਿਆਂ 'ਚ, ਉਹਨਾਂ ਨੂੰ ਦੱਸਣਗੀਆਂ ਵੀ ਅਸੀਂ ਆ ਫੜੇ ਜੋ, ਤੁਸੀਂ ਪਾ ਕੇ ਬੈਠ ਜਾਓ ਤੇ ਅਸੀਂ ਅੱਗੇ ਹੋ ਜਾਂਦੇ ਆ। ਜੇ ਇਹਨਾਂ ਕੋਲ ਨਹੀਂ ਕੰਟਰੋਲ ਹੁੰਦਾ, ਫਿਰ ਕੁਛ ਨਾ ਕੁਛ ਤਾਂ ਭਾਜੀ ਕਰਨਾ ਹੀ ਪਏਗਾ। ਕਿਸੇ ਦਾ ਵੀਰ ਵਾ, ਕਿਸੇ ਦਾ ਪੁੱਤ ਆ, ਕਿਸੇ ਦਾ ਆਦਮੀ ਆ ਜਿਹੜਾ ਦੁਨੀਆ ਤੋਂ ਜਾ ਰਿਹਾ ਵਾ, ਕੋਈ ਜਵਾਨੀ 'ਚ ਜਾ ਰਿਹਾ, ਕੋਈ ਬੁਢੇਪੇ 'ਚ ਜਾ ਰਿਹਾ। ਜੇ ਕੋਈ ਆਪਣੀ ਆਈ ਨਾ ਚਲਿਆ ਜਾਏ, ਉਹ ਕੋਈ ਗੱਲ ਨਹੀਂ।
ਹਾਂਜੀ, ਰੋਕਣਾ ਚਾਹੀਦਾ ਸਰਕਾਰਾਂ ਨੂੰ ਨਸ਼ਾ ਜੀ।
ਕਿਉਂਕਿ ਜਵਾਨ ਪੁੱਤ ਮਰਦੇ ਜਾਣ ਡੇ ਨੇ ਤੇ ਚੁੱਪ ਕਰਕੇ ਬੈਠੇ ਨੇ। ਇਹਨਾਂ ਕੋ ਨਹੀਂ ਕੁਝ ਹੁੰਦਾ ਤੇ ਫਿਰ ਬੀਬੀਆਂ ਹੀ ਆਵਾਜ਼ ਉਠਾਉਣਗੀਆਂ, ਬੀਬੀਆਂ ਹੀ ਕਰਨਗੀਆਂ ਸਾਰਾ ਕੁਝ। ਹੁਣ ਜੇ ਨਹੀਂ ਸਰਕਾਰਾਂ ਕਰਨਗੀਆਂ ਤੇ ਚੂੜੀਆਂ ਦੇ ਦਾਂਗੇ ਉਹਨਾਂ ਨੂੰ ਪਾਉਣ ਵਾਸਤੇ, ਆ ਤੁਸੀਂ ਪਾ ਕੇ ਬੈਠੋ ਤੇ ਅਸੀਂ ਕੰਮ ਕਰਦੇ ਆ।
ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜਿਸ ਤਰ੍ਹਾਂ ਭਾਜੀ ਹੁਣੇ ਕਹਿਣ ਡੇ ਵੀ ਮਗਰਮੱਛ ਗੱਲ ਕਰਨ ਡੇ, ਮਗਰਮੱਛ ਅਸਲੀ ਤਾਂ ਉਹੀ ਆ ਜਿਹੜੀਆਂ ਸਰਕਾਰਾਂ ਬੈਠੀਆਂ ਨੇ, ਜਿਹੜੇ ਸੁਣਦੇ ਨਹੀਂ ਗਰੀਬ ਲੋਕਾਂ ਦੀ ਸੁਣਦੇ ਨਹੀਂ, ਜਨਤਾ ਦੀ ਨਹੀਂ ਸੁਣਦੇ। ਹੁਣ ਉਹ ਭਾਜੀ ਆ ਵਿਚਾਰੇ ਜਿਹੜੇ ਦੇਖਣ ਡੇ, ਉਹਨਾਂ ਦਾ ਬੇਟਾ ਪੂਰਾ ਹੋਇਆ ਹਸਪੀਟਲ 'ਚ, ਇੰਨੀ ਬੁਰੀ ਉਹਦੀ ਮੌਤ ਹੋਈ ਆ ਕਿ ਜਿਹੜਾ ਕਿ ਸਾਲਾਂ ਕਿ ਉਹਨਾਂ ਦੇ ਬੱਚੇ ਨੂੰ ਇੱਕ ਫੱਟਾ ਨਸੀਬ ਨਹੀਂ ਹੋਇਆ। ਔਰ ਦੂਜੀ ਗੱਲ, ਉਹਨਾਂ ਬੱਚੇ ਦਾ ਇੰਨਾ ਬੁਰਾ ਅੰਤ ਹੀ ਉਹ ਵੇਖਿਆ ਬਰਦਾਸ਼ਤ ਨਹੀਂ ਹੁੰਦਾ ਸੀ ਸਾਡੇ ਕੋਲ ਵੀ। ਅਸੀਂ ਵੀ ਖੁਦ ਗਏ ਆ ਸ਼ਮਸ਼ਾਨ ਘਾਟ ਵੇਖਣ। ਇਹ ਤਰ੍ਹਾਂ ਸਾਡੇ ਵੀ ਧੀਆਂ ਪੁੱਤ ਆ, ਸਾਡੇ ਵੀ ਦੋ ਪੁੱਤ ਨੇ, ਮੇਰੇ ਵੀ ਆ, ਕੱਲ੍ਹ ਨੂੰ ਕੁਛ ਵੀ ਹੋ ਸਕਦਾ ਹੈ। ਇਹਨਾਂ ਸਭ ਛਿੱਤਰ ਫੇਰਨਾ ਚਾਹੀਦਾ ਜਾ ਕੇ ਜਿਹੜਾ ਨਾ ਸੁਣੇ ਸਰਕਾਰਾਂ ਇਹੋ ਜਿਹੀਆਂ। ਵੋਟਾਂ ਲੈਣ ਨੂੰ ਤਾਂ ਮੂੰਹ ਚੁੱਕ ਕੇ ਆ ਜਾਂਦੇ ਨੇ, ਵੋਟਾਂ ਦੇਣ ਨੂੰ ਅਸੀਂ ਫ੍ਰੀ ਆ। ਨਸ਼ੇ ਪੱਤੇ ਨੇ ਕੋਈ ਕਿਸੇ ਤਰ੍ਹਾਂ ਦੇ ਬੱਚਿਆਂ ਨੂੰ ਗੋਡੇ ਗੋਡੇ ਨਸ਼ੇ ਪੱਤੇ ਲਾਏ ਨੇ, ਨਿੱਕੇ ਨਿੱਕੇ ਨਿਆਣੇ ਜਿਹੜੇ ਨਸ਼ੇ ਪੱਤੇ ਖਾ ਕੇ ਕੈਪਸੂਲ ਟੀਕੇ ਲਾ ਕੇ ਘਰਾਂ ਨੂੰ ਆ ਜਾਂਦੇ ਨੇ, ਉਹ ਇਹਨਾਂ ਦੀ ਬਦੌਲਤ ਹੀ ਹੈ ਜਿਹੜੇ ਉੱਤੇ ਬੈਠੀਆਂ ਸਰਕਾਰਾਂ।
ਮਾਨਨਗਰ ਵਿੱਚ ਸ਼ਰੇਆਮ ਨਸ਼ਾ ਵਿਕਦਾ ਵਾ ਤੇ ਜਦੋਂ ਕੋਈ ਪੁਲਿਸ ਦਾ ਰੇਡ ਆਉਂਦਾ ਨਾ, ਉਹ ਉਹਨਾਂ ਨੂੰ ਪਹਿਲਾਂ ਦੱਸ ਦਿੰਦੇ ਪੁਲਿਸ ਵਾਲੇ ਹੀ, ਤੇ ਉਹ ਆਪਣਾ ਸਮਾਨ ਸਾਂਭ ਲੈਂਦੇ ਤੇ ਫੜਿਆ ਕੋਈ ਨਹੀਂ ਜਾਂਦਾ।
ਮਾਨਨਗਰ ਦੇ ਵਿੱਚ ਕਿੱਥੇ ਵਿਕਦਾ ਨਸ਼ਾ, ਕਿੱਥੇ ਦੀ ਗੱਲ ਕਰ ਰਹੇ ਹੋ?
ਮਾਨਨਗਰ ਜੀ, ਇਹਨਾਂ ਪਤਾ ਵੀ ਮਾਨਨਗਰ 'ਚ ਵਿਕਦਾ।
ਖੁੱਲਾ ਵਿਕਦਾ?
ਆਹੋ, ਪੁੜੀਆਂ ਬਣਾ ਬਣਾ ਦੇਈ ਜਾਂਦੇ ਆ, ਪੁੜੀਆਂ ਬਣਾ ਕੇ ਬਾਰੀ ਰੱਖੀ ਥੋੜੀ ਜੀ, ਉਹਦੇ ਵਿੱਚ ਉਹਦੀ ਦੇ ਕੇ ਤੇ ਉਹਨੂੰ ਕਹਿੰਦੇ ਫਟਾਫਟ ਨਿਕਲ ਜਾ।
ਆ ਵੀਰ ਜੀ, ਨਸ਼ੇ ਨੂੰ ਠੱਲ ਕਿੱਦਾਂ ਪਏਗੀ?
ਠੱਲ ਤੇ ਜੀ ਗੌਰਮੈਂਟ ਹੀ ਪਾ ਸਕਦੀ ਆ। ਪਤਾ ਕਿਉਂ? ਅੱਜ ਕੱਲ੍ਹ ਤੇ ਜੇ ਕਿਸੇ ਨੂੰ ਸ਼ਿਕਾਇਤ ਕਰੀਏ ਨਾ ਜਾ ਕੇ, ਉਹ ਵੇਚਣ ਵਾਲੇ ਨੇ ਉੱਥੇ ਹਥਿਆਰ ਰੱਖਿਆ ਹੁੰਦਾ ਗੱਡੀ ਦੇ ਵਿੱਚ, ਰਾਤ ਨੂੰ ਉਹਨਾਂ ਦੇ ਘਰ ਆਣ ਵੜਦੇ ਆ, ਕਿਸੇ ਨੂੰ ਡਰਾਵਾ ਦਿੰਦੇ, ਲੱਤ ਬਾਂਹ ਤੋੜ ਦਿੰਦੇ, ਕਿਸੇ ਦਾ ਮਾਰ ਦੇਣਗੇ, ਕਦੀ ਕੋ ਕਰਨਗੇ, ਕਦੀ ਕੋ ਕਰਨਗੇ। ਇਹ ਤੇ ਗੌਰਮੈਂਟ ਹੀ ਹੈ ਜੇ ਸਾਡੀ।
ਅੱਛਾ, ਇਹਦਾ ਮਤਲਬ ਡਰਦੇ ਮਾਰੇ ਲੋਕੀ ਦੱਸਦੇ ਨਹੀਂ।
ਡਰਦੇ ਮਾਰੇ ਨਹੀਂ ਕਈ ਦੱਸ।
ਜੀ ਬਿਲਕੁਲ, ਅਸੀਂ ਆ ਨੌਜਵਾਨ ਵੀ ਨੇ ਸਾਡੇ ਨਾਲ, ਅਸੀਂ ਇਹਨਾਂ ਤੋਂ ਵੀ ਜਾਣਾਂਗੇ ਬਈ ਨਸ਼ਾ ਜਿਹਦੇ ਨਾਲ ਤੁਹਾਡੇ ਵੀਰ ਵੀ ਜਾ ਰਹੇ ਨੇ, ਤੁਹਾਡੇ ਭਰਾ ਵੀ ਗਏ, ਕਈਆਂ ਦੇ ਬਜ਼ੁਰਗ ਗਏ, ਹੋ ਸਕਦਾ ਤੇਰੀ ਆਉਣ ਵਾਲੀ ਨਸਲ ਵੀ ਨਸ਼ੇ ਦੇ ਵਿੱਚ ਮੁੜ ਕੇ ਇਸ ਗਲਤਾਨ ਹੋ ਜਾਵੇ। ਨਸ਼ੇ ਨੂੰ ਠੱਲ ਕਿੱਦਾਂ ਪਏਗੀ?
ਮੈਂ ਪਹਿਲੀ ਗੱਲ ਤੇ ਨਸ਼ਾ ਬੰਦ ਕਰਾਇਆ ਜਾਏ, ਤੇ ਦੂਜੀ ਗੱਲ ਇਹ ਕਈ ਡਰਦੇ ਨਹੀਂ ਕਹਿੰਦੇ ਨਸ਼ੇ ਬਾਰੇ ਵੀ ਜੇ ਆਪਾਂ ਕਿਸੇ ਦਾ ਨਾਂ ਵੀ ਲਵਾਂਗੇ ਤੁਹਾਨੂੰ ਫੜੇਗਾ ਜਾਂ ਸਾਡੇ ਨਾਲ ਕੋਈ ਗੱਲਬਾਤ ਕਰੇਗਾ, ਇਹਦੇ ਕਰਕੇ ਸੱਟ ਪੇਟ ਲਾ ਦੇਗਾ, ਕੋਈ ਡਰਦਾ ਨਹੀਂ ਕਿਸੇ ਦਾ ਨਾਂ।
ਪੁਲਿਸ ਜਿਹੜੀ ਹੈ ਉਹਦਾ ਰੋਲ ਕੀ ਹੈ? ਤੁਸੀਂ ਕੀ ਮੰਨਦੇ ਹੋ ਕਿ ਪੁਲਿਸ ਜਿਹੜੀ ਹੈ ਤੁਹਾਡੀ ਸੁਣਵਾਈ ਕਰਦੀ ਹੈ ਕਿ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਦਾ ਪੱਖ ਪੂਰਦੀ?
ਉਹਨਾਂ ਦਾ ਪੱਖ ਪੂਰਦੀ ਹੈ ਨਸ਼ੇ ਵਾਲਿਆਂ ਦਾ, ਇੱਥੋਂ ਫੜ ਲੈਂਦੀ, ਅੱਗੇ ਜਾ ਕੇ ਛੱਡ ਦਿੰਦੀ ਉਹਨਾਂ ਨੂੰ। ਹਾਂਜੀ
ਜੀ, ਤੁਹਾਡਾ ਨਾਂ ਕੀ ਹੈ?
ਨਿਹਾਲ ਸਿੰਘ।
ਨਿਹਾਲ ਸਿੰਘ, ਤੂੰ ਤੇ ਨਹੀਂ ਕੋਈ ਕਰਦਾ ਪ੍ਰੋਗਰਾਮ ਇਹੋ ਜਿਹਾ?
ਨਹੀਂ ਨਹੀਂ ਸਰ।
ਠੀਕ ਹੈ, ਬਿਲਕੁਲ ਹੈ।
ਮੈਂ ਠੀਕ ਹੈ, ਫੇਰ ਹੀ ਆਇਆ ਇਹਨਾਂ ਨਾਲ।
ਹਾਂ ਬਿਲਕੁਲ ਠੀਕ ਹੈ। ਅੱਛਾ, ਮੈਨੂੰ ਇਹ ਦੱਸ ਸਕਦਾ ਕਿ ਤੇਰੇ ਸੱਜਣ ਮਿੱਤਰ ਪਿਆਰੇ ਸਾਥੀ ਕਦੀ ਨਸ਼ਾ ਕਰਨ ਵਾਲੇ ਜਿਹੜੇ ਤੇਰੇ ਸਾਥੀ ਵੀ ਹੋਣਗੇ ਕਈ, ਤੈਨੂੰ ਨਹੀਂ ਕਦੀ ਕਿਹਾ ਵੀ ਆ ਯਾਰ ਜਵਾਨਾ ਬਹਿ ਕਿਤੇ ਲਾ ਕੇ ਤੇ ਵੇਖ ਨਜ਼ਾਰਾ ਵੀ?
ਨਹੀਂ ਕਹਿੰਦੇ ਆ, ਮੈਂ ਤਾਂ ਸਗੋਂ ਮੁੜਿਆ, ਇਹ 10-15 ਦਿਨ ਲੱਗੇ ਕੰਮ 'ਚ ਮੇਰੇ।
ਅੱਛਾ।
ਤੇ ਮੁੜ ਕੇ ਆਈ ਗਈ ਆਵਾਜ਼ ਵੀ ਘਰਦਿਆਂ ਨੇ, ਜਦੋਂ ਪਤਾ ਲੱਗ ਹੀ ਜਾਂਦਾ ਘਰਦਿਆਂ ਨੂੰ ਵੀ ਇਦਾਂ ਮਤਲਬ ਨਹੀਂ ਸਹੀ ਆਉਣ ਡਿਆ ਘਰੇ, ਤੋੜ ਤੋਂ ਪਤਾ ਲੱਗ ਜਾਂਦਾ।
ਤੇ ਉਹ ਫਿਰ ਘਰੇ ਕਟਾਪਾ ਵੀ ਲੱਥਾ ਥੋੜਾ, ਤੇ ਉਹ ਗੱਲ ਨੂੰ ਮੈਂ ਵੀ ਲਿਆ ਮਾਂ ਵੀ ਡੇਲੀ 500 ਕਿੱਥੋਂ ਕੱਢਣਾ? ਉਹਨਾਂ ਦੀ ਜੇਬ 'ਚ ਤਾਂ ਪੈਣ ਡੇ, ਸਾਡੀ ਜੇਬ 'ਚ ਤਾਂ ਜਾਣ ਡੇ ਹਨਾ। ਡੇਲੀ 500 ਹਜ਼ਾਰ ਦਾ ਲੈਣਾ ਕਿੱਥੋਂ ਲੈਣਾ ਜਾਂ ਕੁਛ ਵੀ ਕਰਨਾ ਵਾ, ਉਹ ਚੀਜ਼ ਨੂੰ ਵੇਖ ਕੇ ਤੇ ਨਹੀਂ ਦਿਲ ਮੁੜ ਕੇ ਉਸ ਚੀਜ਼ ਲਾਈਨ ਵੱਲ ਗਿਆ ਨਹੀਂ।
ਮਿਲਦਾ ਕਿੱਥੋਂ ਸੀ ਤੁਹਾਨੂੰ ਇਹਨਾਂ?
ਮੈਂ ਇੱਥੋਂ ਲੈਣਾ ਹੈਗਾ ਨਾ ਹੀ ਆਪਣਾ ਮੁਰਗੀ ਮਹੱਲਿਓ।
ਅੱਛਾ।
ਹਾਂ।
ਆਸਾਨੀ ਨਾਲ ਮਿਲ ਜਾਂਦਾ ਸੀ?
ਆਸਾਨੀ ਨਾਲ ਮਿਲ ਜਾਂਦਾ ਸੀ।
ਕਿ ਕਿੰਨੇ ਕ ਬੰਦੇ ਉਸ ਮੌਕੇ ਆਉਂਦੇ ਸੀ ਨਸ਼ਾ ਲੈਣ ਵਾਲੇ?
ਕਾਫੀ ਜਾਣੇ ਆ ਜਾਂਦੇ ਸੀਗੇ। ਉਹਦਾ ਲਾਈਨ ਲੱਗੀ ਹੁੰਦੀ ਸੀਗੀ, ਮੁੰਡਿਆਂ ਦੇ ਟੋਲੇ ਖਲੋਤੇ ਹੁੰਦੇ ਸੀਗੇ।
ਠੀਕ ਹੈ।
ਵੀ ਜਦੋਂ ਹੁੰਦਾ ਸੀਗਾ ਉਹ ਇੱਕ ਜਣਾ ਆਉਣਾ, ਉਹਨੇ ਫੜਾ ਕੇ ਸਾਰਿਆਂ ਨੂੰ ਗਾਂਹ ਜਾਣਾ।
ਕਿੰਨੇ ਦਾ ਦਿੰਦੇ ਸੀ?
500 ਦਾ।
500 ਦਾ। ਕਿੰਨਾ ਚਿਰ ਲੰਘਦਾ ਸੀ ਉਹਦੇ ਨਾਲ?
ਚਿਰ ਤਾਂ ਕੁਛ ਨਹੀਂ ਆ, ਅੱਧਾ ਘੰਟਾ ਹੀ ਲਾ ਲਓ ਤੁਸੀਂ।
ਤੇ ਉਹਨਾਂ ਨੂੰ ਪੁਲਿਸ ਕੋਲ ਨਹੀਂ ਸੀ ਡਰ ਲੱਗਦਾ, ਜਾਂ ਜੇ ਤੁਸੀਂ ਕਹੋ ਕਿ ਪੁਲਿਸ ਆ ਜਾਏਗੀ ਤਾਂ ਕੀ ਕਹਿੰਦੇ ਸੀ ਉਹ?
ਇਦਾਂ ਦੀ ਕੋਈ ਗੱਲ ਹੀ ਉਹਨਾਂ ਦੇ ਮਨ 'ਚ ਡਰ ਹੀ ਹੈ ਨਹੀਂ ਗਾ, ਫੇਰ ਹੀ ਵੇਚਦੇ ਹੋ। ਤੇ ਡਰ ਹੁੰਦਾ ਤੇ ਉਹਨਾਂ ਨੂੰ ਲੋੜ ਕਾਹਦੀ ਹੈਗੀ ਇਹ ਗੱਲ ਕਰਨ ਦੀ?
ਜੀ ਜੀ ਜੀ।
ਉਹਨਾਂ ਦੇ ਮਨ 'ਚ ਡਰ ਹੀ ਹੈ ਨਹੀਂ ਇਹ ਚੀਜ਼ ਦਾ।
ਜਾ ਸਦਕੇ ਜਾਵਾਂ ਤੇਰੇ ਜਵਾਨਾ। ਸੋ ਇਹ ਵੀਰ ਹੈ, ਬੜੀ ਦਲੇਰੀ ਦੇ ਨਾਲ ਬੜੀ ਵੱਡੀ ਗੱਲ ਕੀਤੀ ਹੈ ਜਵਾਨ ਨੇ, ਔਰ ਇਹਨੇ ਦੱਸਿਆ ਕਿ ਕਿੱਦਾਂ ਨਰਕ ਚੋਂ ਵਾਪਸ ਆਇਆ ਏ, ਮੌਤ ਦੇ ਮੂੰਹ ਚੋਂ ਵਾਪਸ ਆਇਆ ਹੈ। ਔਰ ਠੀਕ ਹੈ, ਜਿਨ੍ਹਾਂ ਮਾਪਿਆਂ ਦਾ ਛੱਤਰ ਕਾਇਮ ਆ, ਇਦਾਂ ਆਪਣੇ ਬੱਚੇ ਬਚਾ ਲੈਣਗੇ, ਤੇ ਜਿਹੜੇ ਮਾਪੇ ਆਪਣੇ ਬੱਚਿਆਂ ਦੇ ਅਗਾੜੀ ਸਰੈਂਡਰ ਕਰ ਜਾਂਦੇ ਨੇ ਵੀ ਉਹਨਾਂ ਨੂੰ ਕੁਛ ਨਾ ਕੁਛ ਦੇਈ ਜਾਂਦੇ ਨੇ, ਤੇ ਉਹਨਾਂ ਦੇ ਬੱਚੇ ਫਿਰ ਅਖੀਰ ਮੌਤ ਨੂੰ ਹੀ ਗਲੇ ਲਾਉਂਦੇ ਨੇ। ਪਰ ਇਸ ਵੇਲੇ ਇਸ ਨੌਜਵਾਨ ਨੇ ਇਹ ਗੱਲ ਜਿਹੜੀ ਹੈ, ਇਹ ਗੱਲ ਜ਼ਰੂਰ ਕਹੀ ਹੈ ਕਿ ਦਲਦਲ 'ਚ ਤੇ ਵੜ ਗਿਆ ਸੀ ਪਰ ਨਿਕਲ ਆਇਆ ਹੈ। ਨਵਜੋਤ ਸਿੰਘ ਹੈ, ਨਵਜੋਤ ਸਿੰਘ ਦੀ ਡੈਥ ਜਿਹੜੀ ਹੈ 11/6/2024 ਨੂੰ, ਇਹ ਵੀ ਨਸ਼ੇ ਦੇ ਦਾਨਵ ਨੇ ਇਹਦੀ ਨੌਜਵਾਨੀ ਜਿਹੜੀ ਹੈ ਨਿਗਲ ਲਈ ਹੈ।
ਇਹਦਾ ਹਫ਼ਤੇ ਪਹਿਲਾਂ, ਹਫ਼ਤੇ ਬਾਅਦ ਵਿਆਹ।
ਔਰ ਇਹਦਾ ਪੂਰਾ ਇੱਕ ਹਫ਼ਤੇ ਦੇ ਬਾਅਦ ਵਿਆਹ ਸੀ, ਯਾਨੀ ਕਿ 11 ਤਾਰੀਖ ਦੀ ਜਗ੍ਹਾ 17 ਤਰੀਕ ਨੂੰ ਇਸ ਮੁੰਡੇ ਦੀ ਜੰਜ ਚੜ੍ਹਨੀ ਸੀ, ਇਹਨੇ ਘੋੜੀ ਚੜ੍ਹਨਾ ਸੀ, ਪਰ ਇਹ ਮੁੰਡਾ ਉਸ ਤੋਂ ਪਹਿਲਾਂ ਹੀ ਨਸ਼ੇ ਨੇ ਮੌਤ ਦੀ ਘੋੜੀ ਚੜ੍ਹਾ ਦਿੱਤਾ। ਔਰ ਇਹ ਬਾਪੂ ਇਸ ਵੇਲੇ ਉਹਦੀ ਤਸਵੀਰ ਹੱਥਾਂ ਦੇ ਵਿੱਚ ਫੜੀ ਬੈਠਾ ਆਪਣੇ ਪੁੱਤ ਦੀ ਵੇਟ ਕਰ ਰਿਹਾ। ਪਰ ਨਸ਼ੇ ਦੇ ਸੌਦਾਗਰੋ, ਗੌਰ ਨਾਲ ਦੇਖ ਲਓ ਇਹੋ ਜਿਹੀਆਂ ਤਸਵੀਰਾਂ। ਔਰ ਰੱਬ ਦਾ ਵਾਸਤਾ ਜੇ ਤੁਸੀਂ ਇਹ ਸੋਚੋ ਵੀ ਜਿਨ੍ਹਾਂ ਬੱਚਿਆਂ ਦੀ ਖਾਤਰ ਲੋਕਾਂ ਦੇ ਬੱਚਿਆਂ ਦੀ ਜਾਨ ਲੈ ਕੇ ਤੁਸੀਂ ਪੈਸਾ ਇਕੱਠਾ ਕਰ ਰਹੇ ਹੋ, ਤੁਹਾਡੇ ਬੱਚਿਆਂ ਨੂੰ ਉਹ ਪੈਸਾ ਹਜਮ ਹੋ ਜਾਊ? ਜਿਹੜੇ ਵੀ ਲੋਕ ਇਸ ਨਸ਼ੇ ਦੇ ਕੰਮ ਦੇ ਵਿੱਚ ਸ਼ਾਮਲ ਨੇ, ਤਾਂ ਸੀਐਮ ਸਾਹਿਬ ਵੱਲੋਂ ਬੜੇ ਸਖਤ ਹੁਕਮ ਨੇ, ਹੁਣ ਉਹਨਾਂ ਦੀ ਖੈਰ ਨਹੀਂ ਹੈ। ਦੇਖਦੇ ਹਾਂ ਕਿ ਕਦੋਂ ਕਦੋਂ ਕਿਹਦੀ ਕਿਹਦੀ ਪ੍ਰਾਪਰਟੀ ਜਿਹੜੀ ਹੈ ਉਹ ਸੀਜ਼ ਹੁੰਦੀ ਹੈ, ਕਿਹੜਾ ਕਿਹੜਾ ਸਲਾਖਾਂ ਦੇ ਪਿੱਛੇ ਜਾਂਦਾ ਹੈ। ਵੱਡੇ ਵੱਡੇ ਮਗਰਮੱਛ ਜਿਹੜੇ ਨੇ, ਹੀਰਾ ਵਾਲੀਆ ਕਹਿ ਰਹੇ ਨੇ ਬਟਾਲੇ 'ਚ ਹੈਗੇ ਨੇ। ਜੇ ਇਹਨਾਂ ਨੂੰ ਪਤਾ ਹੈ, ਇਹਨਾਂ ਨੂੰ ਪਤਾ ਹੈ, ਰਿਕਸ਼ੇ ਵਾਲਿਆਂ ਨੂੰ ਪਤਾ ਹੈ, ਸਵਾਲ ਇਹੀ ਹੈ ਕਿ ਪੁਲਿਸ ਵਾਲਿਆਂ ਨੂੰ ਕਿਉਂ ਨਹੀਂ ਪਤਾ? ਪਰ ਹੁਣ ਇੱਧਰ ਬੀਬੀਆਂ ਜਿਹੜੀਆਂ ਨੇ ਹਾਊਸਿੰਗ ਕਲੋਨੀ ਦੀਆਂ, ਇਹਨਾਂ ਨੇ ਸਿੱਧਾ ਸਿੱਧਾ ਕਹਿ ਦਿੱਤਾ ਕਿ ਆਉਣ ਵਾਲੇ ਦਿਨਾਂ 'ਚ ਜੇ ਕਿਤੇ ਨਸ਼ੇ ਨੂੰ ਨੱਥ ਨਹੀਂ ਪੈਂਦੀ ਤੇ ਇਹ ਚੂੜੀਆਂ ਲੈ ਕੇ ਥਾਣਿਆਂ 'ਚ ਜਾ ਕੇ ਐਸਐਚਓ ਦੇ ਟੇਬਲ ਤੇ, ਥਾਣੇਦਾਰਾਂ ਦੇ ਟੇਬਲ ਤੇ ਰੱਖ ਦੇਣਗੀਆਂ ਵੀ ਤੁਹਾਡੇ ਵੱਸ ਦੀ ਗੱਲ ਨਹੀਂ ਹੈ, ਹੱਥ ਖੜੇ ਨੇ, ਚੂੜੀਆਂ ਪਾ ਲਓ ਔਰ ਅਸੀਂ ਨਸ਼ਾ ਜਿਹੜਾ ਅਸੀਂ ਆਪ ਰੋਕ ਲਾਂਗੇ। ਕੱਲ ਨੂੰ ਇਹ ਨਾ ਕਿਹੋ ਕਿ ਕਾਨੂੰਨ ਜਿਹੜਾ ਉਹ ਤੁਸੀਂ ਹੱਥ 'ਚ ਲਿਆ। ਹੁਣ ਇੱਥੋਂ ਤੱਕ ਦਾ ਰੋਸਾ ਜਿਹੜਾ ਲੋਕਾਂ ਦੇ ਵਿੱਚ ਆ ਚੁੱਕਾ ਹੈ, ਪਰ ਹੁਣ ਆਉਣ ਵਾਲਾ ਸਮਾਂ ਦੱਸੇਗਾ। ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਨੂੰ ਜ਼ਰੂਰ ਕਹਾਂਗੇ ਕਿ ਮਾਨ ਸਾਹਿਬ ਦੇ ਐਲਾਨ ਦੀ ਜਿਹੜੀ ਹੈ ਉਹ ਇੱਜ਼ਤ ਰੱਖੋ। ਮਾਨ ਸਾਹਿਬ ਨੇ ਜੋ ਐਲਾਨ ਕੀਤਾ ਹੈ, ਡੀਜੀਪੀ ਸਾਹਿਬ ਨੇ ਜਿਹੜਾ ਹੁਕਮ ਕੀਤਾ ਹੈ, ਸੋ ਪੁਲਿਸ ਵੀ ਉਹ ਹੁਕਮ ਨੂੰ ਜਿਹੜਾ ਠੋਕ ਕੇ ਬਜਾਵੇ ਔਰ ਜਿਹੜੇ ਮਗਰਮੱਛ ਨੇ ਉਹਨਾਂ ਨੂੰ ਨਕੇਲ ਪਾਵੇ, ਤਾਂ ਕਿ ਇਸ ਤਰ੍ਹਾਂ ਪੰਜਾਬ ਦੀ ਜਵਾਨੀ ਖਾਮਖਾ ਸੇਵਿਆਂ ਨੂੰ ਨਾ ਜਾਵੇ ਔਰ ਇਹ ਮਾਪੇ ਜਿਹੜੇ ਨੇ ਆਪਣੇ ਪੁੱਤਰਾਂ ਤੋਂ ਵਾਂਝੇ ਨਾ ਰਹਿਣ, ਇਹਨਾਂ ਦਾ ਬੁਢਾਪਾ ਜਿਹੜਾ ਬੁਢਾਪੇ ਦਾ ਸਹਾਰਾ ਹੈ, ਉਹ ਇਸ ਤਰ੍ਹਾਂ ਆਪਣੀ ਗੋਦ 'ਚ ਲੈ ਕੇ ਨਾ ਤੁਰੇ ਫਿਰਨ। ਜਿਨ੍ਹਾਂ ਮੋਢਿਆਂ ਦੇ ਉੱਤੇ ਇਹਨਾਂ ਨੇ ਜਾਣਾ ਸੀ, ਇਹਨਾਂ ਮਾਪਿਆਂ ਨੇ ਆਪਣੇ ਮੋਢਿਆਂ ਦੇ ਉੱਤੇ ਇਸ ਪੁੱਤ ਨੂੰ ਖੜਿਆ ਹੈ ਔਰ ਇਹਦਾ ਜਿਗਰਾ ਕਿਹੋ ਜਿਹਾ ਹੋਏਗਾ ਔਰ ਉਸ ਮਾਂ ਦਾ ਕੀ ਹਾਲ ਹੋਏਗਾ ਔਰ ਪਰਿਵਾਰ ਦਾ ਕੀ ਹਾਲ ਹੋਏਗਾ। ਇਹ ਤਾਂ ਤੁਹਾਨੂੰ ਦਿਖਾਈਆਂ ਨੇ ਦੋ ਕੁ ਤਸਵੀਰਾਂ ਤੇ ਰੋਜ਼ ਕਿੰਨੀਆਂ ਤਸਵੀਰਾਂ ਨੇ ਜਿਹੜੀਆਂ ਇਹੋ ਜਿਹੀਆਂ ਦਰਦਨਾਕ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਹੁਣ ਦੇਖਦੇ ਹਾਂ ਸਰਕਾਰ ਕੀ ਕਰਦੀ ਹੈ, ਪ੍ਰਸ਼ਾਸਨ ਕੀ ਕਰਦਾ ਹੈ ਔਰ ਇਧਰੋਂ ਹੁਣ ਮਗਰਮੱਛਾਂ ਦੀ ਖੈਰ ਨਹੀਂ, ਹੀਰੇ ਵਾਲੀਏ ਦਾ ਔਰ ਬੀਜੇਪੀ ਦਾ ਖੁੱਲਾ ਚੈਲੰਜ ਹੈ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.